ਇਸ ਬ੍ਰਹਮ ਗਿਆਨੀ ਦੀ ਮੈਥੋਂ ਸਿਫਤ ਲਿਖੀ ਨਾ ਜਾਵੇ, ਵਿੱਚ ਸਾਰੀ ਦੁਨੀਆ ਦੇ ਐਸਾ ਸ਼ਾਹ ਨਜ਼ਰ ਨਾ ਆਵੇ। ਦੰਗ ਛੋ ਗਏ ਪਾਰਸ ਜੇ ਮਿਲਿਆ ਗੁਰ ਨਾਨਕ ਨਿਰੰਕਾਰੀ। ਧੰਨ ਬਾਬਾ ਬੁੱਢਾ ਜੀ, ਆਇਆ ਜਗ ਤੇ ਪਰ ਉਪਕਾਰੀ। ਧੰਨ ਬਾਬਾ ਬੁੱਢਾ ਜੀ, ਆਇਆ ਜਗ ਤੇ ਪਰ ਉਪਕਾਰੀ। ਉਹ ਵਿੱਚ ਬਾਲ ਅਵਸਥਾ ਦੇ ਸਿੱਖੀ ਗੁਰ ਨਾਨਕ ਤੋਂ ਪਾਈ। ਕਰ ਸੇਵਾ ਸਿਮਰਨ ਨੂੰ, ਕਰ ਸੇਵਾ ਸਿਮਰਨ ਨੂੰ, ਐਸੀ ਕੀਤੀ ਘਾਲ ਕਮਾਈ ਜੀ। ਗੁਰ ਕੀ ਮੂਰਤ ਨੂੰ ਰੱਖਿਆ ਹਿਰਦੇ ਦੇ ਵਿਚਕਾਰੀ। ਧੰਨ ਬਾਬਾ ਬੁੱਢਾ ਜੀ, ਆਇਆ ਜਗ ਤੇ ਪਰ ਉਪਕਾਰੀ। ਉਹ ਜਦ ਮਾਤਾ ਗੰਗਾ ਨੇ ਆਖਿਆ ਅਰਜ ਗੁਰਾਂ ਨੂੰ ਆ ਕੇ, ਪੁੱਤ ਬਖਸ਼ੋ ਦਾਸੀ ਨੂੰ, ਕਹਿੰਦੀ ਚਰਨਾਂ ਤੇ ਸਿਰ ਧਰ ਕੇ, ਦੱਸ ਪਾਈ ਬੁੱਢੇ ਦੀ ਓ ਓ ਦੱਸ ਪਾਈ ਬੁੱਢੇ ਦੀ, ਸਤਿਗੁਰ ਅਰਜਨ ਆਪ ਵਨਾਰੀ। ਧੰਨ ਬਾਬਾ ਬੁੱਢਾ ਜੀ, ਆਇਆ ਜਗ ਤੇ ਪਰ ਉਪਕਾਰੀ। ਉਹ ਵਰ ਮਾਤਾ ਗੰਗਾ ਨੂੰ ਬਾਬੇ ਬੁੱਢੇ ਆਖ ਸੁਣਾਇਆ, ਐਸਾ ਪੁੱਤ ਜਨਮੇਗਾ ਜਿਸ ਦਾ ਅੰਤ ਨ ਜਾਵੇ ਪਾਇਆ। ਦੁਸ਼ਟਾਂ ਦੇ ਸੋਧਣ ਲਈ ਆਊਗਾ ਜੋਧਾ ਮਹਾਂ ਬਲਕਾਰੀ। ਧੰਨ ਬਾਬਾ ਬੁੱਢਾ ਜੀ, ਆਇਆ ਜਗ ਤੇ ਪਰ ਉਪਕਾਰੀ। ਧੰਨ ਬਾਬਾ ਬੁੱਢਾ ਜੀ, ਆਇਆ ਜਗ ਤੇ ਪਰ ਉਪਕਾਰੀ। ਓ ਰੱਬ ਵਸਦਾ ਰਸਨਾ ਤੇ, ਰੱਬ ਵਸਦਾ ਰਸਨਾ ਤੇ, ਸੁਰਤੀ ਗੁਰ ਚਰਨਾਂ ਵਿੱਚ ਲਾਈ। ਕਰ ਸੇਵਾ ਗੁਰ ਘਰ ਦੀ, ਜਿਸ ਨੇ ਐਸੀ ਪਦਵੀ ਪਾਈ। ਤਾਈਓ ਵਿੱਚ ਦੁਨੀਆ ਦੇ ਵਸਦੀ ਬੀੜ ਬੁੱਢੇ ਦੀ ਸਾਰੀ। ਧੰਨ ਬਾਬਾ ਬੁੱਢਾ ਜੀ, ਆਇਆ ਜਗ ਤੇ ਪਰ ਉਪਕਾਰੀ। ਧੰਨ ਬਾਬਾ ਬੁੱਢਾ ਜੀ, ਆਇਆ ਜਗ ਤੇ ਪਰ ਉਪਕਾਰੀ।